Tarntarn ਦੀ ਜਿਮਨੀ ਚੋਣ ਤੋਂ ਪਹਿਲਾਂ ਸਿਆਸੀ ਅਖਾੜਾ ਲਗਾਤਾਰ ਭਖਦਾ ਦਿਖਾਈ ਦੇ ਰਿਹਾ ਹੈ, ਜਿੱਥੇ ਵਿਰੋਧੀ ਪਾਰਟੀਆਂ ਦੇ ਉਮੀਦਵਾਰ ਇੱਕ ਦੂਜੇ ਨੂੰ ਭੰਡਦੇ ਦਿਖਾਈ ਦੇ ਰਹੇ ਨੇ, ਆਪਣੇ ਹੱਕ ਦੇ ਵਿੱਚ ਲੋਕਾਂ ਨੂੰ ਵੋਟਾਂ ਪਾਉਣ ਦੀ ਅਪੀਲ ਕਰ ਰਹੇ ਨੇ। ਪਰ ਦੂਜੇ ਪਾਸੇ ਕੁਝ ਜਥੇਬੰਦੀਆਂ, ਕੁਝ ਧੜੇ ਅਜਿਹੇ ਨੇ ਜਿਹੜੇ ਪੰਜਾਬ ਸਰਕਾਰ ਨੂੰ ਸਿੱਧੇ ਤੌਰ ਤੇ ਘੇਰਨ ਦੀ ਰਣਨੀਤੀ ਬਣਾਈ ਬੈਠੇ ਨੇ। ਦੋ ਤੇ ਪੱਚੀ ਨਵੰਬਰ ਨੂੰ ਤਿੱਖੇ ਪ੍ਰਦਰਸ਼ਨ ਦਾ ਐਲਾਨ ਵੀ ਕੀਤਾ ਗਿਆ ਹੈ। ਦੱਸ ਦਈਏ ਕਿ ਕਿਹਾ ਜਾ ਰਿਹਾ ਹੈ ਕਿ ਇੱਕ ਵਿਧਾਇਕ ਜੇਕਰ ਇੱਕ ਦਿਨ ਵੀ ਅਹੁਦਾ ਸੰਭਾਲਦਾ ਹੈ ਤਾਂ ਪੈਨਸ਼ਨ ਦਾ ਹੱਕਦਾਰ ਹੁੰਦਾ ਹੈ, ਤਾਂ ਫਿਰ ਕਰਮਚਾਰੀਆਂ ਨੂੰ ਇਸ ਪੈਨਸ਼ਨ ਤੋਂ ਵਾਂਝਾ ਕਿਉਂ ਰੱਖਿਆ ਜਾਂਦਾ ਹੈ? ਇਸੇ ਨੂੰ ਲੈ ਕੇ National Movement for Old Pension Scheme India ਦੇ ਸੱਦੇ ਤੇ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦੀ ਮੰਗ ਕਰਦੇ ਹੋਏ ਪੰਜਾਬ ਤੋਂ ਦਿੱਲੀ ਤੱਕ ਪ੍ਰਦਰਸ਼ਨ ਕਰਨ ਦਾ ਐਲਾਨ ਕੀਤਾ ਗਿਆ ਹੈ। ਜਿਮਨੀ ਚੋਣ ਤੋਂ ਪਹਿਲਾਂ Tarntarn ਦੇ ਵਿੱਚ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਦਾ ਦਿਖਾਈ ਦੇ ਰਿਹਾ ਹੈ, ਪਰ ਦੂਜੇ ਪਾਸੇ ਕੁਝ ਜਥੇਬੰਦੀਆਂ ਨੇ ਜਿਹੜੀਆਂ ਸਰਕਾਰ ਨੂੰ ਘੇਰਨਗੀਆਂ। ਇਸੇ ਤਰ੍ਹਾਂ ਦਿੱਲੀ ਦੇ ਰਾਮਲੀਲਾ ਗਰਾਊਂਡ ਦੇ ਵਿੱਚ ਵੀ ਵੱਡੀ ਰੈਲੀ ਦਾ ਐਲਾਨ ਕੀਤਾ ਗਿਆ। ਦੋ ਨਵੰਬਰ ਨੂੰ Tarntarn ਤੇ ਪੱਚੀ ਨਵੰਬਰ ਨੂੰ ਦਿੱਲੀ ਦੇ ਵਿੱਚ ਰੈਲੀਆਂ ਕਰਨ ਦਾ ਐਲਾਨ ਕੀਤਾ ਗਿਆ। ਕੀ ਕੁਝ ਕਹਿਣਾ ਸੀ ਇਸ ਮੂਵਮੈਂਟ ਦੇ ਮੈਂਬਰਾਂ ਦਾ, ਤੁਸੀਂ ਵੀ ਸੁਣੋ।
ਅੱਜ N M O P S National Movement Scheme for Old Pension Scheme ਦੇ ਸੱਦੇ ਦੇ ਉੱਤੇ ਦੇਸ਼ ਭਰ ਦੇ ਜਿੰਨੇ ਵੀ ਸਾਡੀਆਂ ਰਾਜਧਾਨੀਆਂ ਨੇ ਵੱਖ-ਵੱਖ ਸੂਬਿਆਂ ਦੀਆਂ, ਉਹਨਾਂ ਦੇ ਵਿੱਚ ਜਿਹੜੇ ਐਨ ਪੀ ਐਸ ਅਧੀਨ ਦੇ ਮੁਲਾਜ਼ਮ ਨੇ ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਕਿਉਂਕਿ ਸਾਡੇ ਦੋ ਪ੍ਰੋਗਰਾਮ ਪੰਜਾਬ ਦੇ ਵਿੱਚ ਨੇ ਤੇ ਇੱਕ ਪ੍ਰੋਗਰਾਮ ਕੌਮੀ ਪੱਧਰ ਦਾ ਹੈ। ਜਿੱਦਾਂ ਕਿ ਪੱਚੀ ਤਰੀਕ ਨੂੰ, ਪੱਚੀ ਨਵੰਬਰ ਨੂੰ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਪੂਰੇ ਦੇਸ਼ ਦਾ ਐਨ ਪੀ ਐਸ ਦਾ ਜਿਹੜਾ ਮੁਲਾਜ਼ਮ ਹੈ ਉਹ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਕੇਂਦਰ ਤੇ ਸਟੇਟ ਸਰਕਾਰਾਂ ਦੇ ਖਿਲਾਫ ਜਿਹੜਾ ਪ੍ਰੋਗਰਾਮ ਆ, ਰੈਲੀ ਉਹ ਕਰੇਗਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਐਨ ਪੀ ਐਸ ਦੀ ਮਾਰ ਝੇਲਦੇ ਪਏ ਆ। ਉਹਦੇ ਨਾਲ ਨਾਲ ਜਿਹੜਾ ਮੁੱਦਾ ਆ ਕਿ ਜਿਹੜਾ ਐਨ ਪੀ ਐਸ ਏ, ਐਨ ਪੀ ਐਸ ਤੋਂ ਬਾਅਦ ਕੇਂਦਰ ਸਰਕਾਰ ਨੇ ਜਿਹੜਾ ਮੁਲਾਜ਼ਮਾਂ ਨੇ ਆਪਣਾ ਜ਼ੋਰਦਾਰ ਪ੍ਰਦਰਸ਼ਨ ਵੱਖ-ਵੱਖ ਰਾਜਾਂ ਜਾਂ ਕੇਂਦਰ ਸਰਕਾਰ ਦੇ ਖਿਲਾਫ ਕੀਤਾ, ਉਹਨਾਂ ਨੇ ਇੱਕ ਯੂ ਪੀ ਐਸ ਨਾਂ ਦੀ ਪਾਲਿਸੀ ਵੀ ਲਿਆਂਦੀ, ਜਿਹਦੇ ਵੱਲ ਸਰਕਾਰਾਂ ਰਾਜ ਦੀਆਂ ਵੀ ਦੇਖਣ ਲੱਗ ਗਈਆਂ। ਅਸੀਂ ਇਹਨਾਂ ਦੋਨਾਂ ਪਾਲਿਸੀਆਂ ਦਾ ਜਿਹੜਾ ਵਿਰੋਧ ਹੈ ਉਹ ਲਗਾਤਾਰ ਕਰ ਰਹੇ ਹਾਂ, ਜਿਹਦੇ ਕਰਕੇ ਇੱਕ ਜਿਹੜਾ ਪੰਜਾਬ ਸਰਕਾਰ ਹੈ ਇਹਨਾਂ ਨੇ ਅਠਾਰਾਂ ਗਿਆਰਾਂ ਬਾਈ ਨੂੰ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜੋ ਅੱਜ ਤੱਕ ਲਾਗੂ ਨਹੀਂ ਹੋਇਆ, ਜਿਸ ਕਰਕੇ ਦੋ ਨਵੰਬਰ ਨੂੰ ਅਸੀਂ Tarntarn ਦੇ ਵਿੱਚ ਵੱਡੀ ਗਿਣਤੀ ਝੰਡਾ ਮਾਰਚ ਕਰਾਂਗੇ ਤੇ ਪੱਚੀ ਨਵੰਬਰ ਨੂੰ ਦਿੱਲੀ ਦੀ ਰਾਮਲੀਲਾ ਗਰਾਊਂਡ ਦੇ ਵਿੱਚ ਕੌਮੀ ਪੱਧਰ ਦੀ ਰੈਲੀ ਕਰਾਂਗੇ।
ਜੇ ਇਹ ਦੋਨੋਂ ਤੁਹਾਡੀਆਂ ਰੈਲੀਆਂ ਸਕਸੈਸਫੁਲ ਨਹੀਂ ਹੁੰਦੀਆਂ, ਫਿਰ ਅਗਲਾ ਮੋਰਚਾ ਕੀ ਹੋਏਗਾ?
ਅਗਲਾ ਪ੍ਰੋਗਰਾਮ ਸਾਡਾ ਇਹ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ ਜਿਹੜਾ ਕਿ ਪੰਜਾਬ ਦਾ ਖਾਸ ਤੌਰ ਤੇ ਚੁਣਾਵੀ ਸਾਲ ਹੋਏਗਾ, ਜਿਹੜਾ ਕਿ ਆਪਾਂ ਇਲੈਕਸ਼ਨ ਈਅਰ ਕਹਿ ਦਿੰਦੇ ਆ, ਉਸ ਚੁਣਾਵੀ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਤੇ ਪੁਰਾਣੀ ਪੈਨਸ਼ਨ ਸੰਘਰਸ਼ ਬਹਾਲ ਕਮੇਟੀ ਆਪਣੀਆਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਇੱਕ ਵੱਡਾ ਮੋਰਚਾ ਖੋਲਾਂਗੇ ਅਤੇ ਉਸ ਮੋਰਚੇ ਦੇ ਵਿੱਚ ਲੱਗ
ਪ੍ਰਧਾਨ ਜੀ, ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਕੀ ਮੁੱਦਾ ਹੈ?
ਅੱਜ N M O P S National Movement Scheme for Old Pension Scheme ਦੇ ਸੱਦੇ ਦੇ ਉੱਤੇ ਦੇਸ਼ ਭਰ ਦੇ ਜਿੰਨੇ ਵੀ ਸਾਡੀਆਂ ਰਾਜਧਾਨੀਆਂ ਨੇ ਵੱਖ-ਵੱਖ ਸੂਬਿਆਂ ਦੀਆਂ, ਉਹਨਾਂ ਦੇ ਵਿੱਚ ਜਿਹੜੇ ਐਨਪੀਐਸ ਅਧੀਨ ਦੇ ਮੁਲਾਜ਼ਮ ਨੇ, ਉਹ ਪ੍ਰੈਸ ਕਾਨਫਰੰਸ ਕਰ ਰਹੇ ਨੇ, ਕਿਉਂਕਿ ਸਾਡੇ ਦੋ ਪ੍ਰੋਗਰਾਮ ਪੰਜਾਬ ਦੇ ਵਿੱਚ ਨੇ ਤੇ ਇੱਕ ਪ੍ਰੋਗਰਾਮ ਕੌਮੀ ਪੱਧਰ ਦਾ ਹੈ। ਜਿੱਦਾਂ ਕਿ ਪੱਚੀ ਤਰੀਕ ਨੂੰ, ਪੱਚੀ ਨਵੰਬਰ ਨੂੰ ਰਾਮਲੀਲਾ ਗਰਾਊਂਡ Delhi ਵਿਖੇ ਪੂਰੇ ਦੇਸ਼ ਦਾ ਐਨਪੀਐਸ ਦਾ ਜਿਹੜਾ ਮੁਲਾਜ਼ਮ ਹੈ, ਉਹ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚ ਕੇ ਕੇਂਦਰ ਤੇ ਸਟੇਟ ਸਰਕਾਰਾਂ ਦੇ ਖਿਲਾਫ ਜਿਹੜਾ ਪ੍ਰੋਗਰਾਮ ਆ, ਰੈਲੀ ਉਹ ਕਰੇਗਾ, ਕਿਉਂਕਿ ਅਸੀਂ ਲੰਬੇ ਸਮੇਂ ਤੋਂ ਐਨਪੀਐਸ ਦੀ ਮਾਰ ਝੇਲਦੇ ਪਏ ਆ। ਉਹਦੇ ਨਾਲ ਨਾਲ ਜਿਹੜਾ ਮੁੱਦਾ ਆ ਕਿ ਜਿਹੜਾ ਐਨਪੀਐਸ ਏ, ਐਨਪੀਐਸ ਤੋਂ ਬਾਅਦ ਕੇਂਦਰ ਸਰਕਾਰ ਨੇ ਜਿਹੜਾ ਮੁਲਾਜ਼ਮਾਂ ਨੇ ਆਪਣਾ ਜ਼ੋਰਦਾਰ ਪ੍ਰਦਰਸ਼ਨ ਵੱਖ-ਵੱਖ ਰਾਜਾਂ ਜਾਂ ਕੇਂਦਰ ਸਰਕਾਰ ਦੇ ਖਿਲਾਫ ਕੀਤਾ, ਉਹਨਾਂ ਨੇ ਇੱਕ ਯੂਪੀਐਸ ਨਾਂ ਦੀ ਪਾਲਿਸੀ ਵੀ ਲਿਆਂਦੀ, ਜਿਹਦੇ ਵੱਲ ਸਰਕਾਰਾਂ ਰਾਜ ਦੀਆਂ ਵੀ ਦੇਖਣ ਲੱਗ ਗਈਆਂ। ਅਸੀਂ ਇਹਨਾਂ ਦੋਨਾਂ ਪਾਲਿਸੀਆਂ ਦਾ ਜਿਹੜਾ ਵਿਰੋਧ ਹੈ, ਉਹ ਲਗਾਤਾਰ ਕਰ ਰਹੇ ਹਾਂ, ਜਿਹਦੇ ਕਰਕੇ ਇੱਕ ਜਿਹੜਾ ਪੰਜਾਬ ਸਰਕਾਰ ਹੈ, ਇਹਨਾਂ ਨੇ ਅਠਾਰਾਂ ਗਿਆਰਾਂ ਬਾਈ ਨੂੰ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਦਾ ਨੋਟੀਫਿਕੇਸ਼ਨ ਜਾਰੀ ਕੀਤਾ ਸੀ, ਜੋ ਅੱਜ ਤੱਕ ਲਾਗੂ ਨਹੀਂ ਹੋਇਆ, ਜਿਸ ਕਰਕੇ ਦੋ ਨਵੰਬਰ ਨੂੰ ਅਸੀਂ Tarntarn ਦੇ ਵਿੱਚ ਵੱਡੀ ਗਿਣਤੀ ਝੰਡਾ ਮਾਰਚ ਕਰਾਂਗੇ ਤੇ ਪੱਚੀ ਨਵੰਬਰ ਨੂੰ Delhi ਦੀ ਰਾਮਲੀਲਾ ਗਰਾਊਂਡ ਦੇ ਵਿੱਚ ਕੌਮੀ ਪੱਧਰ ਦੀ ਰੈਲੀ ਕਰਾਂਗੇ।
ਜੇ ਇਹ ਦੋਨੋਂ ਤੁਹਾਡੀਆਂ ਰੈਲੀਆਂ ਸਕਸੈਸਫੁਲ ਨਹੀਂ ਹੁੰਦੀਆਂ, ਫਿਰ ਅਗਲਾ ਮੋਰਚਾ ਕੀ ਹੋਏਗਾ?
ਅਗਲਾ ਪ੍ਰੋਗਰਾਮ ਸਾਡਾ ਇਹ ਆ ਕਿ ਦੋ ਹਜ਼ਾਰ ਛੱਬੀ ਦੇ ਵਿੱਚ, ਜਿਹੜਾ ਕਿ ਪੰਜਾਬ ਦਾ ਖਾਸ ਤੌਰ ਤੇ ਚੁਣਾਵੀ ਸਾਲ ਹੋਏਗਾ, ਜਿਹੜਾ ਕਿ ਆਪਾਂ ਇਲੈਕਸ਼ਨ ਈਅਰ ਕਹਿ ਦਿੰਦੇ ਆ, ਉਸ ਚੁਣਾਵੀ ਸਾਲ ਦੇ ਵਿੱਚ ਪੰਜਾਬ ਦੇ ਵਿੱਚ ਖਾਸ ਤੌਰ ਤੇ ਸੀਪੀਐਫ ਕਰਮਚਾਰੀ ਯੂਨੀਅਨ ਪੰਜਾਬ ਤੇ ਪੁਰਾਣੀ ਪੈਨਸ਼ਨ ਸੰਘਰਸ਼ ਬਹਾਲ ਕਮੇਟੀ ਆਪਣੀਆਂ ਸਾਰੀਆਂ ਭਰਾਤਰੀ ਜਥੇਬੰਦੀਆਂ ਨੂੰ ਨਾਲ ਲੈ ਕੇ ਪੰਜਾਬ ਸਰਕਾਰ ਦੇ ਖਿਲਾਫ ਅਸੀਂ ਇੱਕ ਵੱਡਾ ਮੋਰਚਾ ਖੋਲਾਂਗੇ ਅਤੇ ਉਸ ਮੋਰਚੇ ਦੇ